ਕੀ ਕੀ ਹਾਲ ਚਾਲ ਹੈ? ਤੇ ਗੁੱਡ ਮਾਰਨਿੰਗ ਸਾਰਿਆਂ ਨੂੰ ਪਹਿਲਾਂ। ਤੇ ਬਾਹਰ ਹੋ ਰਹੀ ਹੈ ਅੱਜ ਮਿੱਠੀ ਮਿੱਠੀ ਮੀਂਹ, ਤੇ ਮੀਂਹ ਪੈਂਦਾ ਪੈਂਦਾ ਤੇ ਅਸੀਂ ਚੱਲੇ ਸੀਗੇ ਅੱਜ ਮੇਲਾ ਦੇਖਣ ਫਿੱਡਿਆਂ ਦਾ। ਤੇ ਆਪਾਂ ਚੱਲੇ ਆ ਹੁਣ, ਰੈਡੀ ਸ਼ੈਡੀ ਹੋ ਗਿਆ, ਪੱਗਾਂ ਪੁੱਗਾਂ ਬੰਨ੍ਹ ਲਈਆਂ, ਰੈਡੀ ਹੋ ਗਿਆ। ਤੇ ਦੋ ਤਿੰਨ ਬੰਦੇ ਹੋਰ ਆ ਰਹੇ ਆਪਣੇ ਨਾਲ, ਤੇ ਅਸੀਂ ਪੈਦਲ ਜਾਵਾਂਗੇ ਤੇ ਦਿਖਾਵਾਂਗੇ ਤੁਹਾਨੂੰ ਸਾਰਾ ਵਲੋਗ। ਚੈੱਕ ਕਰਿਓ ਤੇ ਵਲੋਗ ਨਾਲ ਬਣੇ ਰਹੋ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇੱਦਾਂ ਹੀ ਬਣੇ ਰਹੋ। ਤੇ ਵਲੋਗ ਕਿੱਦਾਂ ਦੇ ਲੱਗਦੇ ਆ ਸਾਰੇ ਕਮੈਂਟ ਜ਼ਰੂਰ ਕਰਿਓ ਤੇ ਲਾਈਕ ਵੀ ਜ਼ਰੂਰ ਕਰਿਓ। Thank you so much, ਮਿਲਦੇ ਆ ਤੁਹਾਨੂੰ ਅੱਗੇ। ਲਓ ਜੀ ਲਓ, ਸੇਵਾ ਪਾਣੀ ਲੱਗੀ ਹੋਈ ਹੈ, ਸੇਵਾ ਪਾਣੀ ਲੱਗੀ ਹੋਈ ਹੈ। ਤੇ ਓਕੇ ਜੀ। ਵਾਹ, ਸੱਤ
ਮੈਂ ਬਿਸਕੁਟ ਖਾਣ ਡਿਆ, ਗੱਡੀ ਦੇ ਵਿੱਚ ਲਿਆਇਆ।
ਤੁਰ ਪਏ ਆ ਮੇਲੇ ਵੱਲ ਨੂੰ ਤੇ ਜਾ ਕੇ ਦਿਖਾਉਂਦੇ ਤੁਹਾਨੂੰ ਚਿੱਕੜ ਚਿੱਕੜ। ਲਓ ਜੀ, ਇਹ ਮੇਲਾ ਤਾਂ ਇੱਥੋਂ ਸਟਾਰਟ ਹੋ ਗਿਆ ਤੇ ਆਹ ਦੇਖ ਲਓ, ਤੁਹਾਨੂੰ ਦਿਖਾਉਂਦੇ ਆ ਐਨ ਓਕੇ ਰਿਪੋਰਟ। ਤੇ ਮਿਲਦੇ ਆ ਥੋੜੀ ਜਿਹੀ ਅੱਗੇ ਜਾ ਕੇ। ਬਹੁਤ ਚਿਕ ਚਿਕਾਨ ਹੋ ਗਿਆ, ਮੀਂਹ ਕਰਕੇ ਬਹੁਤ ਪੈ ਗਿਆ ਤਾਂ ਕਰਕੇ। ਆਹ ਦੇਖ ਲਓ, ਬੰਦੇ ਫੜੇ ਗਏ ਅੱਜ ਭੈਣ ਝੂਟੇ ਦੇਣ ਵਾਲੇ। ਲਓ ਜੀ, ਭੀੜ ਬਹੁਤ ਜ਼ਿਆਦਾ ਹੈ। ਜੀ ਮਸਤਾਂ ਤੇ ਆ ਗਏ ਸੀਗੇ ਅਸੀਂ ਮੱਥਾ ਟੇਕਣ। ਭੀੜ ਬਹੁਤ।
जब हम जाएंगे लंगर हाल।
ਲਓ ਜੀ, ਤੇ ਲੰਗਰ ਹਾਲ ਸੇਵਾ ਸੁਵਾ ਕਰਕੇ ਆਉਂਦੇ ਆ ਜੀ, ਮੱਥਾ ਮੁੱਥਾ ਟੇਕ ਕੇ ਆਉਂਦੇ ਆ। ਤੇ ਪ੍ਰਸ਼ਾਦਾ ਵੰਡ ਹੋ ਰਿਹਾ ਘਰੋਂ ਘਰ ਤੇ। ਤੇ ਆਹ ਦੇਖ ਲਓ ਜੀ, ਤੇ ਇੱਧਰ ਵੀ ਚੱਲ ਪਿਆ ਜੀ ਸਾਰਾ ਸਿਸਟਮ, ਤੇ ਲੰਗਰ ਇੱਧਰ ਹੀ ਚੱਲਦਾ ਜੀ ਆਪਣਾ। ਨਾਲ ਝੂਟੇ ਮਾਟੇ ਦੇਖ ਲਓ, ਬੰਦੇ ਘੈਂਟ ਆ। ਕਿਸ਼ਤੀ 'ਚ ਬਹਿ ਕੇ ਤੇ ਝੂਟੇ ਲੈਣੇ ਆ, ਦੇਖਦੇ ਆ ਰੱਬ ਦੀ ਕਿਰਪਾ ਨਾਲ ਵਧੀਆ ਆ ਤੇ ਮਿਲਦੇ ਆ ਥੋੜੀ ਦੇਰ। ਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਅਸੀਂ ਆ ਗਏ ਝੂਲੇ ਦੇ, ਚੰਡੋਲ ਦੇ ਝੂਲੇ ਤੇ ਬੈਠੇ ਆ, ਇੰਜੋਏ ਕਰਦੇ ਆ, ਤੁਹਾਨੂੰ ਵੀ ਨਾਲ ਇੰਜੋਏ ਕਰਾ ਰਹੇ ਆ। ਮੇਲਾ ਦੇਖਿਓ, ਪੂਰਾ ਇੰਟਰਸਟਿੰਗ ਹੋਊਗਾ ਤੇ ਚੈੱਕ ਕਰਦੇ ਰਿਹਾ ਕਰੋ ਮੇਰੇ ਵਲੌਗ ਨੂੰ, ਪਿਆਰ ਦਿਆ ਕਰੋ ਤੇ ਆਸਮਾਨ 'ਚ ਉੱਡਦੇ ਰਿਹਾ ਕਰੋ, ਵਧੀਆ ਗੱਲ ਆ। ਲਓ ਜੀ ਲਓ, ਐਨ ਓਕੇ ਰਿਪੋਰਟਾਂ ਹੋ ਗਿਆ। ਕਹਿੰਦੇ ਮੇਲਾ ਭੈਣ ਚੋ ਪੂਰਾ ਭਰ ਗਿਆ ਹੁਣ ਤਾਂ ਬੱਬੇ।
ਮਿੱਤਰੋ, ਆ ਦੇਖ ਸਾਬੇ ਦੇ ਕਰਨ ਉਹ ਕੰਮ ਹੋ ਗਿਆ ਤਾਂ ਹੁਣ।
ਰੌਣਕਾਂ ਆ ਗਈਆਂ।
ਲਓ ਜੀ, ਕਰਨ ਹੁਣੀ ਹੋ ਗਏ ਤਿਆਰ, ਕਹਿੰਦੇ ਹੁਣ ਝੂਟਾ ਨੂੰ ਜਾਂਦੇ ਹੋਏ ਸਾਬੇ ਦੀ ਸਕੂਟੀ ਤੇ ਫੇਰ ਮਿਲਦੇ ਆ ਘਰੇ।
ਯੇ ਰੈਡੀ ਹੈ ਬਈ, ਰੈਡੀ।
ਲਓ ਜੀ, ਚੱਲੋ ਜੀ ਘਰ ਨੂੰ, ਹੋ ਗਿਆ ਸੀ ਰੈਡੀ ਤੇ ਮੇਲਾ ਹੋ ਗਿਆ ਸੀਗਾ ਖਤਮ।
ਹੈ
ਘਰੇ ਜਾ ਕੇ ਮਿਲਦੇ ਆ ਤੇ ਸਾਡੇ ਨਾਲ ਸਾਬਾ ਗਿਆ ਸਕੂਟੀ ਚੱਕਣ ਤੇ ਜਾ ਕੇ ਮਿਲਦੇ ਆ ਤੁਹਾਨੂੰ ਘਰੇ ਜਾ ਕੇ।
ਔਰ ਬਾਕੀ ਸਾਰੇ।
ਜੀ ਮਿੱਤਰੋ, ਤੇ ਅਸੀਂ ਆ ਗਏ ਸੀਗੇ ਘਰੇ ਤੇ ਅਸੀਂ ਹੋ ਗਏ ਸੀਗੇ ਲੇਟ ਮੇਲੇ ਤੋਂ ਆਉਂਦੇ ਆਉਂਦੇ, ਤਾਂ ਕਰਕੇ ਵੀਡੀਓ ਨਹੀਂ ਬਣਾਈ, ਹਨੇਰਾ ਹੋ ਗਿਆ ਸੀਗਾ। ਤੇ ਵਲੋਗ ਕਿੱਦਾਂ ਦਾ ਲੱਗਿਆ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲੇ ਇੱਦਾਂ ਹੀ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਕਰਦੇ ਰਿਹਾ ਕਰੋ। ਬਾਏ ਬਾਏ, ਮਿਲਦੇ ਹਾਂ ਅਗਲੇ ਵਲੋਗ 'ਚ ਤੇ ਇਹਨੂੰ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਹਾਂ।